ਅਕਬਰ, ਤੂੰ ਆਈਂ, ਉਰੇ ਆਈਂ, ਤੂੰ ਜਾਈਂ ਮੁਕੇਸ਼। ਆਈਂ, ਆਈਂ ਤੂੰ। ਅਕਬਰ, ਹੋਰ ਕਿਹੜਾ ਅਕਬਰ ਹੈ ਇੱਥੇ? ਰਾਜਾ ਅਕਬਰ ਬੈਠਾ ਇੱਥੇ ਹੈ। ਬਾਈ ਨਿਰਮਲ ਹੋਣੀਂ ਜਦੋਂ ਸਟੇਜ ਤੇ ਆਏ ਸੀ ਨਾ, ਮੈਨੂੰ ਕਹਿੰਦੇ ਉਹ ਮੁੰਡੇ ਲਈ ਇੱਕ ਬੋਲੀ ਪਾਈਂ। ਹਾਂ, ਉਹ ਮੈਨੂੰ ਕਹਿ ਕੇ ਗਏ ਸੀ, ਉਹਨਾਂ ਵੱਲ, ਨਿਰਮਲ ਬਾਈ ਜੀ ਵੱਲੋਂ ਹੈ। ਉਹਨਾਂ ਨੇ ਇਹ ਮੁੰਡੇ ਬਾਰੇ ਮੇਰੇ ਕੰਨ 'ਚ ਕਹਿ ਕੇ ਗਏ ਸੀ ਜਦੋਂ ਵਾਈਸ ਚਾਂਸਲਰ ਸਾਹਿਬ ਆਏ ਸੀ। ਉਹ ਕਹਿੰਦੇ ਸੀ, ਤੂੰ ਬੋਲੀ ਸੁਣਾ ਦੀਂ ਇਹਨੂੰ ਵੀ ਕਿ ਮੇਰੇ ਸਾਂਵਲੇ ਜਿਹੇ ਰੰਗ ਤੇ ਨਾ ਜਾਈਂ। ਨੀ ਮੇਰੇ ਸਾਂਵਲੇ ਜਿਹੇ ਰੰਗ ਤੇ ਨਾ ਜਾਈਂ, ਸਾਂਵਲੇ ਜਿਹੇ ਰੰਗ ਤੇ ਨਾ ਜਾਈਂ। ਨੀ ਮਾਂ ਮੈਂਨੂੰ ਚੰਨ ਆਖਦੀ, ਮਾਂ। This is for you, brother. Take your seat. Thank you.